ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਤੇ YouTube channel ਤੇ। ਆਸ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ। ਜਿਹੜੇ ਵੀਰ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿੱਤਰੋ, ਅੱਜ ਆਪਾਂ ਨੇ ਆਪਣੇ ਬਛੇਰੇ ਤੇ ਸਵਾਰੀ ਕੀਤੀ। ਨਵਾਂ ਹੀ ਆ ਬਛੇਰਾ, ਹਲੇ ਦੋ ਦੰਦ ਲੱਗਿਆ, ਪਹਿਲੀ ਵਾਰ ਤੇ ਸਵਾਰੀ ਕੀਤੀ। ਦੇਖ ਸਕਦੇ ਹੋ, ਬਛੇਰਾ ਬੜਾ ਧੱਕਾ ਕਰਦਾ ਸੀ। ਇਹ ਤੋਂ ਪਹਿਲਾਂ ਜਦੋਂ ਮੈਂ ਪਹਿਲਾਂ ਘੋੜੇ ਤੇ ਚੜ੍ਹਿਆ ਸੀ, ਉਦੋਂ ਮੂਹਰੋਂ ਖੜਾ ਹੋ ਜਾਂਦਾ ਸੀ, ਉਹ ਕਲਿੱਪ ਵੀਡੀਓ ਬਣੀ ਨਹੀਂ। ਆਹ ਦੇਖ ਸਕਦੇ ਹੋ, ਪਰ ਬਛੇਰਾ ਸਾਊ ਬਾਹਲਾ, ਅਸੀਂ ਨੇ ਆਰਾਮ ਨਾਲ ਕਾਬੂ ਕਰ ਲਿਆ ਸੀ। ਦੇਖੋ, ਅੱਗੇ ਜਾ ਕੇ ਦੇਖ ਸਕਦੇ ਹੋ ਤੁਸੀਂ, ਕੇਰਾਂ ਤਾਂ ਹੱਥ ਨਹੀਂ ਧਰਾਉਂਦਾ ਸੀ, ਫਿਰ ਵੀ ਅਸੀਂ ਨੇ ਕਾਬੂ ਕਰ ਲਿਆ। ਦੇਖਿਓ, ਆਰਾਮ ਨਾਲ ਬੈਠ ਗਿਆ ਸੀ ਮੈਂ ਤੇ। ਦੇਖ ਸਕਦੇ ਹੋ ਤੁਸੀਂ, ਬਛੇਰਾ ਬਾਈ ਨੇ ਸੇਲ ਵੀ ਕਰਨਾ ਇਹ ਜਿਹੜਾ ਬਾਈ ਖੜ੍ਹਿਆ, ਬਾਈ ਦਾ ਬਛੇਰਾ ਹੈ। ਤੇ ਆਪਾਂ ਡਿਟੇਲ ਲਈਏ, ਗਜਰਾਜ ਘੋੜੇ ਦਾ ਬੱਚਾ ਹੈ, ਮੂੰਹੋਂ ਦੋ ਦੰਦ ਹੈ, 62 ਇੰਚ ਕੱਦ ਹੈ। ਮਿੱਤਰੋ, ਜਿਹੜੇ ਵੀਰ ਨੇ ਲੈਣਾ, ਬਾਈ ਨਾਲ ਸੰਪਰਕ ਕਰ ਸਕਦਾ। ਆਪਾਂ ਬਾਈ ਦਾ ਨੰਬਰ ਸਕਰੀਨ ਤੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ। ਅੱਗੇ ਬਾਹਲਾ ਤਕੜਾ ਹੋਇਆ ਸੀ, ਉਹ ਜਵਾਕ ਫਿਰਦਾ ਸੀ ਬਛੇਰਾ, ਉਹ ਤੋਂ ਡਰ ਗਿਆ। ਤੇ ਦੇਖੋ, ਫੇਰ ਆਪਾਂ ਦੁਬਾਰੇ ਚੜ੍ਹ ਗਏ ਤੇ ਆਰਾਮ ਨਾਲ ਆਪਾਂ ਨੇ ਬਛੇਰੇ ਦੀ ਸਵਾਰੀ ਕੀਤੀ। ਧੰਨਵਾਦ ਬਈ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ, ਤੇ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।